ਬੋਲੋ ਬੰਮ ਬੰਮ ਬੰਮ, ਬੋਲੋ ਬੰਮ ਬੰਮ, ਬੋਲੋ ਬੰਮ ਬੰਮ ਬੰਮ, ਬੋਲੋ ਬੋਲੋ ਬੰਮ, ਬੋਲੋ ਬੰਮ, ਬੋਲੋ ਬੰਮ ਬੰਮ ਬੰਮ, ਬੋਲੋ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪੰਜਾਬ ਟੀਮ ਹਿਊਮਨ ਸਰਵਿਸ ਸੋਸਾਇਟੀ ਵੱਲੋਂ ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਬਾਦ ਦਿੰਦਾ। ਮੈਂ ਪੰਜਾਬ ਪ੍ਰਧਾਨ ਜਤਿੰਦਰ ਸ਼ਰਮਾ, ਸਾਡੇ ਨਾਲ ਸਾਡੇ ਜੁੜੇ ਹੋਏ ਐਸਐਸਪੀ ਪਵਨ ਕੁਮਾਰ ਜੀ, ਉਹਨਾਂ ਦੀ ਮਿਸਿਸ ਤੇ ਵੀਨਾ ਜੀ, ਮੰਨਾ ਜੀ, ਕਾਜਲ ਜੀ, ਬਾਕਸਰ ਸੂਰਜ ਸਾਹਿਬ ਜੀ, ਡਾਕਟਰ ਸਾਹਿਬ ਤੇ ਰੰਧਾਵਾ ਸਿੰਘ, ਬਲਜੀਤ ਜੀ, ਤੇ ਮੈਂ ਕਹਿੰਦਾ ਸਾਰੀ ਸਾਡੀ ਪੰਜਾਬ ਟੀਮ ਵੱਲੋਂ ਹਰੀਓਮ ਸਵੀਟਸ, ਜੋ ਸਾਡੇ ਚੇਅਰਮੈਨ ਨੇ ਪੰਜਾਬ ਦੇ ਹਿਊਮਨ ਸਰਵਿਸ ਸੋਸਾਇਟੀ ਵਿੱਚ, ਤੇ ਸਾਡੇ ਜਿਹੜੇ ਸ਼੍ਰੀ ਬਾਲਾ ਜੀ ਹਨੂੰਮਾਨ ਮੰਦਿਰ ਦੇ ਵੀ ਇਹਨਾਂ ਦੇ ਸੁਸਾਇਟੀ ਆ, ਤੇ ਅਸੀਂ ਇਹਨਾਂ ਨਾਲ ਜੁੜੇ ਹੋਏ ਆ। ਤੇ ਅਸੀਂ ਇਹਨਾਂ ਨਾਲ ਪੰਜਾਬ ਵਿੱਚ ਸਾਡੇ ਨਾਲ ਐਸਪੀ, ਡੀਐਸਪੀ, ਡੀਸੀ ਤੇ ਹਰੇਕ ਰੇਡੀਓ ਨਾਲ ਹਰੇਕ ਦਾ ਬੰਦਾ ਜੁੜਿਆ ਹੋਇਆ, ਜੋ ਕਿ ਪੂਰੇ ਪੰਜਾਬ ਵਿੱਚ ਸੇਵਾ ਭਾਵਨਾ ਦਾ ਕੰਮ ਕਰ ਰਿਹਾ ਹੈ, ਜਿਵੇਂ ਬਲੱਡ ਕੈਂਪ ਲਾਉਣਾ, ਮੈਡੀਕਲ ਕੈਂਪ ਲਗਾਉਣਾ, ਤੇ ਕਿਸੇ ਧੀ ਭੈਣ ਨੂੰ ਜੋ ਤੰਗੀ ਹੁੰਦੀ ਹੈ, ਕਿਸੇ ਵੀ ਕਾਨੂੰਨ ਦੀ ਸਹਾਇਤਾ ਚਾਹੀਦੀ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ। ਇਹਨਾਂ ਨੂੰ ਮਿਲਿਓ ਹਰੀਓਮ ਜੀ ਨੂੰ, ਅਸੀਂ ਫ੍ਰੀ ਸਹਾਇਤਾ ਦੇਵਾਂਗੇ ਤੁਹਾਨੂੰ ਸਾਰਿਆਂ ਨੂੰ। ਤੇ ਜੇ ਕੋਈ ਨਸ਼ਾ ਵਿਕਦਾ ਕਰਦਾ ਹੈ ਕੋਈ, ਤੇ ਉਹਦੇ ਖਿਲਾਫ ਸਾਡੀ ਪੂਰੀ ਟੀਮ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ। ਜੇ ਨਸ਼ੇ ਕਰਦਾ ਉਹਦਾ ਫ੍ਰੀ ਇਲਾਜ ਕਰਵਾਉਂਦੇ ਆ। ਜੇਕਰ ਜੇ ਕੋਈ ਵੇਚਦਾ ਸਾਨੂੰ ਦੱਸੋ, ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਪੂਰੀ ਤਸੱਲੀ ਨਾਲ ਉਹਦਾ ਕੰਮ ਕਰ- ਅਹ ਪਰਚੇ ਕਰਵਾ ਕੇ ਜੇਲ੍ਹ ਪਿੱਛੇ ਭੇਜਾਂਗੇ ਸਲਾਖਾਂ ਦੇ। ਤੇ ਅੱਜ ਜੋ ਮੈਨੂੰ ਖੁਸ਼ੀ ਹੋ ਰਹੀ ਹੈ ਦੱਸਦੇ ਵੇਲੇ ਕਿ ਹਰੀਓਮ ਜੀ ਨੇ ਮੰਦਰ ਦੀ ਸ਼ੁਰੂਆਤ ਕੀਤੀ ਸੀ, ਉਹਦੇ ਅਸੀਂ ਨੀਂਹ ਪੱਥਰ ਇਕੱਠੇ ਰੱਖੇ ਤੇ ਆ ਗਏ। ਮੈਂ ਇਹਨਾਂ ਵਾਸਤੇ ਇੱਕ ਤਾੜੀ ਕਹੂੰਗਾ, ਕਿਉਂਕਿ ਅੱਜ ਜੋ ਇਸ ਜੰਗਲ ਦੇ ਵਿੱਚ ਮੰਗਲ ਬਣ ਰਿਹਾ ਜਾਂ ਅੱਜ ਪਰਿਵਾਰ ਭਗਵਾਨ ਭਗਵਾਨ ਦਾ ਇੱਥੇ ਕੀਰਤਨ ਚੱਲ ਰਿਹਾ, ਇਹ ਸਿਰਫ ਇਹਨਾਂ ਦੀ ਬਦੌਲਤ ਆ। ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਨੀਂਹ ਪੱਥਰ ਵੀ ਰੱਖਿਆ ਸੀ ਅੱਜ ਹਰ ਸਾਲ, ਤੇ ਇਹਨਾਂ ਦੇ ਮੁੰਡੇ ਜਨਮ ਦਿਨ ਬਹੁਤ ਮੁਬਾਰਕ ਦਿੰਦਾ। ਤੇ ਹਰ ਸਾਲ ਸਾਨੂੰ ਮੌਕਾ ਦਿੰਦੇ ਨੇ ਉਰੇ ਆ ਕੇ ਨਵੇਂ ਸਾਲ ਦੀ ਚੰਗੀ ਸ਼ੁਰੂਆਤ ਕਰਨ ਦਾ, ਕਿਉਂਕਿ ਜੇ ਪਰਮਾਤਮਾ ਦੀ ਸ਼ੁਰੂਆਤ ਕਰਕੇ ਅਸੀਂ ਅੱਗੇ ਵਧਾਂਗੇ ਨਾ, ਸਾਡਾ ਸਾਰਾ ਸਾਲ ਸਹੀ ਚੱਲੇਗਾ। ਤੇ ਮੈਂ ਹਰੀਓਮ ਜੀ ਦੇ ਨਾਮ ਤੇ ਕੋਈ ਦੁਬਾਰਾ ਤਾੜੀ ਦੀ ਜੋੜ ਕੇ ਕਹੂੰਗਾ, ਹੱਥ ਜੋੜ ਤਾੜੀ ਮਾਰ ਕੇ ਜੋੜ ਕੇ ਦੇ, ਜੋ ਹਰ ਸਾਲ ਹੀ ਪ੍ਰੋਗਰਾਮ ਕਰਦੇ ਨੇ, ਤੇ ਸਾਡੇ ਚੇਅਰਮੈਨ ਵੀ ਨੇ ਪੰਜਾਬ ਦੇ। ਤੇ ਮੈਂ ਨਾਰਾ ਲਾਵਾਂਗਾ, ਸਾਰੇ ਨਾਲ ਜਵਾਬ ਦਈਓ। ਬੰਮ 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 ਬੰਮ, ਜੈ ਵਿਕਰਮ ਵੀਰ ਬਜਰੰਗੇ।
ਜੈ ਵਿਕਰਮ ਵੀਰ ਬਜਰੰਗੇ, ਜੈ ਵਿਕਰਮ ਵੀਰ ਬਜਰੰਗੇ, ਜੈ ਵਿਕਰਮ ਵੀਰ ਬਜਰੰਗੇ, ਬੰਮ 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 ਬੰਮ। ਬਾਕੀ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਸਾਡੀ ਟੀਮ ਵੱਲੋਂ, ਹਿਊਮਨ ਸੋਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਹਰੀਓਮ ਜੀ ਦਾ ਤੇ ਐਸਐਸਪੀ ਸਾਹਿਬ ਨੂੰ ਦੋ ਵਰਡ ਬੋਲਣਗੇ।
ਮੇਰੇ ਵੱਲੋਂ ਸਭ ਨੂੰ ਨਵੇਂ ਸਾਲ ਦੀ ਸ਼ੁਭਕਾਮਨਾਵਾਂ। ਮੈਂ ਪਵਨ ਕੁਮਾਰ, ਰਿਟਾਇਰ ਐਸਐਸਪੀ, ਅੱਜ ਕੱਲ੍ਹ ਵਕਾਲਤ ਵੀ ਕਰ ਰਹੇ ਹਾਂ। ਤੇ ਹਰੀਓਮ ਜੀ ਦੇ ਪਿਛਲੇ ਸਾਲ ਜਦੋਂ ਮੰਦਿਰ ਨੀਂਹ ਪੱਥਰ ਰੱਖਿਆ ਗਿਆ, ਉਸ ਟਾਈਮ ਹਿਊਮਨ ਸਰਵਿਸ ਸੋਸਾਇਟੀ ਦੇ ਸਭ ਨੇ ਆ ਕੇ ਇੱਥੇ ਆਪਣੇ ਕਰ ਕਮਲਾਂ ਨਾਲ, ਮਿਹਨਤ ਨਾਲ ਇਸ ਮੰਦਿਰ ਦੀ ਉਸਾਰੀ ਕਰਵਾਈ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਹਰ ਸਾਲ ਆਪਣੇ ਹਰੀਓਮ ਜੀ ਦੀ ਤਰਫੋਂ ਇੱਥੇ ਹਵਨ ਕੀਤਾ ਜਾਂਦਾ ਹੈ। ਸਾਨੂੰ ਇਸ ਗੱਲ ਦਾ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਦੋਂ ਵੀ ਇੱਥੇ ਕੋਈ ਫੰਕਸ਼ਨ, ਜਦੋਂ ਕੋਈ ਕੀਰਤਨ, ਜਦੋਂ ਕੋਈ ਗ੍ਰੰਥ ਪ੍ਰਚਾਰ ਹੁੰਦਾ ਹੈ ਧਰਮ ਦਾ, ਤਾਂ ਹਿਊਮਨ ਸਰਵਿਸ ਸੋਸਾਇਟੀ ਦੇ ਸਾਰੇ ਮੈਂਬਰ, ਜਤਿੰਦਰ ਸ਼ਰਮਾ ਜੀ ਦੇ ਨਾਲ ਆਪਣੇ ਰੰਧਾਵਾ ਜੀ ਤੇ ਹਰੀਓਮ ਜੀ, ਸਾਰੇ ਮਿਲ ਜੁਲ ਕੇ ਇਸ ਸਤਸੰਗ ਨੂੰ, ਇਸ ਪ੍ਰੋਗਰਾਮ ਨੂੰ ਕਰ ਕਮਲਾਂ ਨਾਲ ਸੰਪੂਰਨ ਕਰਵਾਉਂਦੇ ਨੇ। ਮੈਂ ਦੁਬਾਰਾ ਫਿਰ ਇਸ ਪਰਿਵਾਰ ਨੂੰ, ਇਸ ਸਤਸੰਗ ਨੂੰ ਆਪਣੇ ਪਰਿਵਾਰ ਵੱਲੋਂ, ਆਪਣੇ ਵੱਲੋਂ ਨਵੇਂ ਸਾਲ ਦੀ ਸ਼ੁਭਕਾਮਨਾਵਾਂ ਕਰਦਾ। ਜੈ ਹਿੰਦ, ਜੈ ਭਾਰਤ।
ਅੱਛਾ, ਸਭ ਤੋਂ ਵੱਧ ਜੋ ਪੰਡਤ ਰਜਿੰਦਰ ਕੌਸ਼ਿਕ ਨੇ ਪੂਰੇ ਤੁਹਾਨੂੰ ਬੰਨਿਆ, ਸਮਾਂ ਬੰਨਿਆ, ਜੋ ਇਹਨਾਂ ਨੇ ਦਿਨ ਰਾਤ ਠੰਡ ਦੇ ਵਿੱਚ ਜੋ ਇਕੱਠ ਕਰਨਾ, ਕਹਿੰਦੇ ਗੁਰੂ ਤੋਂ ਬਿਨਾਂ ਗਤ ਨਹੀਂ ਤੇ ਸਾਧ ਬਿਨਾਂ ਮਤ ਨਹੀਂ। ਜੇ ਗੁਰੂ ਇਹ ਬੈਠੇ ਨੇ ਸਾਡੇ ਨੇ, ਜਿਨ੍ਹਾਂ ਤੁਹਾਨੂੰ ਇੱਥੇ ਕੀਤਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਸਾਰਿਆਂ ਨੂੰ ਹੈਪੀ ਨਿਊ ਇਅਰ ਤੇ ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ, thank you ਜੀ।
अब भोजन प्रसाद सभी लें, उसके बाद कीर्तन चल रहा है, कीर्तन को चालू रखें और भगवान का आशीर्वाद प्राप्त।
ਆ ਇੱਕ ਹਨੂਮਾਨ ਇਹ ਆਪਣਾ ਮੇਨ ਸਾਡੇ ਜਿਹੜੇ ਪ੍ਰਧਾਨ ਨੇ, ਇਹ ਰਹਿ ਗਏ ਨੇ ਹਰੀਓਮ ਸਵੀਟ, ਇਹਨਾਂ ਨੇ ਜ਼ਰੂਰ ਸਾਡੇ ਵੱਲੋਂ ਐਸਐਸਪੀ ਸਾਹਿਬ ਤੇ ਮੈਂ ਇਕੱਠੇ ਵੀ ਪਾਵਾਂਗੇ।
देखिए हमारे प्रधान जी ओम हरिओम जी को स्वरूप अर्पित करते हुए हमारे एसएसपी साहब और पवन कुमार जी, जितेंद्र शर्मा जी, बहुत बहुत धन्यवाद इनका, हमारे यहाँ पर आए, बार बार आते रहे और भगवान का आशीर्वाद प्राप्त करते रहे। इसके साथ एक बात और मुझे कहनी, आपके सामने बोर्ड लगा है, बालाजी का आदेश, हमारा संकल्प, आप लोगों का संकल्प कि इस मंदिर को आगे बढ़ाएं, आगे लेकर के चलें। एक मार्च से यहाँ निर्माण कार्य शुरू होने वाला है, तो मेरी सभी से प्रार्थना हाथ जोड़ करके कि ज्यादा से ज्यादा आगे बढ़े और अंशदान और वस्तुदान कुछ भी हो सके वो दें, क्योंकि मंदिर बहुत आगे जाने वाला है। बालाजी की विशेष कृपा है, मैं आपको बता देता हूं, इसीलिए आप जुड़ रहे हैं यहाँ पर। मुफ्त में काम करते हैं, नहीं करते? तो आस्था, आप लोगों का प्यार सदैव हमारे साथ ऐसा ही बना रहे। बोलिए जय बालाजी महाराज की जय। हमारे संत जी बैठे हैं, बड़ा अच्छा। लो।
ਸਿਆਵਰ ਰਾਮਚੰਦਰ ਕੀ ਜੈ। ਜੈ ਜੈ ਸੀਤਾਰਾਮ, ਹਰ ਹਰ ਮਹਾਦੇਵ। ਜਿਵੇਂ ਅੱਜ ਆਪਾਂ ਸਾਰੇ ਉਰੇ ਨਵੇਂ ਸਾਲ ਦਾ ਜਸ਼ਨ ਮਨਾ ਰਹੇ ਹਾਂ।